ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਗੁੱਡ ਮਾਰਨਿੰਗ, I hope ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਸਵੇਰ ਦੇ ਵੱਜੇ ਨੇ 9, 9:15 ਤੇ ਅੱਜ ਆਪਾਂ ਸੈਰ ਤੇ ਨਹੀਂ ਗਏ ਕਿਉਂਕਿ ਦਰਦ ਹੋਣ ਕਰਕੇ। ਤੇ ਹੁਣ ਵਿੱਚ ਦੀ ਦਰਦ ਹਟ ਜਾਂਦਾ, ਵਿੱਚ ਦੀ ਲੱਗ ਪੈਂਦਾ ਯਾਰ, ਪਤਾ ਨਹੀਂ ਵੀ ਪਥਰੀ ਨਿਕਲ ਗਈ, ਪਤਾ ਨਹੀਂ ਹੈਗੀ ਆ ਹਜੇ, ਕੋਈ ਪਤਾ ਨਹੀਂਗਾ। ਤੇ ਚਲੋ ਜੀ, ਕਰਦੇ ਹਾਂ ਸ਼ੁਰੂ ਅੱਜ ਦਾ ਵਲੌਗ। ਤੇ ਸਵੇਰ ਦੀ ਖਬਰ ਸਾਰੇ ਇਹ ਆ ਵੀ ਬੜੀ ਦੇ ਲਵਾ ਕੇ ਹਟੇ ਆਪਾਂ ਟੀਕੇ। ਬੜੀ ਹੁਣ ਇੱਥੇ ਪਿੰਜਰਾ ਕਰਤਾ ਕੱਲ ਸ਼ਾਮ ਨੂੰ, ਤੇ ਇੱਥੇ ਪੱਖਾ ਪੁੱਖਾ ਲਾ ਕੇ ਇੱਥੇ ਬਹਾ ਦਿਆ ਕਰਨਾ, ਕਿਉਂਕਿ ਯਾਰ ਇਹ ਹਟਦਾ ਨਹੀਂ ਜਾਣੋ ਬਾਹਰ। ਤੇ ਇਸ ਕਰਕੇ ਫਿਰ ਇਹਨੂੰ ਹੁਣ ਸਾਰਾ ਦਿਨ ਪਿੰਜਰੇ 'ਚ ਹੀ ਰੱਖਿਆ ਕਰਾਂਗੇ, ਤੇ ਫਿਰ ਐਂ ਨਾ ਵੀ ਸੌਖਾ ਰਹੂਗਾ, ਵੀ ਯਾਰ ਪਾਲਣਾ ਬਹੁਤ ਔਖਾ। ਤੇ ਇਹਦੀ ਵੈਕਸੀਨੇਸ਼ਨ ਰਹਿੰਦੀ ਸੀਗੀ ਐਤਕੀ ਜੂਨ, ਐਤਕੀ ਮਹੀਨਾ ਲੇਟ ਹੋ ਗਈ, ਕਿਉਂਕਿ ਮੈਂ ਮਤਲਬ ਇੱਧਰ ਉਲਝਿਆ ਕਰਕੇ ਤੇ ਤਾਂ ਕਰਕੇ ਫਿਰ ਲੇਟ ਹੋ ਗਈ। ਹੁਣ ਮੈਂ ਡਾਕਟਰ ਨੂੰ ਕੱਲ ਫੋਨ ਕੀਤਾ ਸੀਗਾ, ਉਹ ਵਿਚਾਰਾ ਆਇਆ ਮਗਰੋਂ ਤੇ ਫਿਰ ਮੈਂ ਹੈ ਨਹੀਂ ਸੀ ਘਰੇ ਕੱਲ, ਕਿਉਂਕਿ ਸਕੈਨਿੰਗ ਵਗੈਰਾ ਕਰਾਉਣ ਗਏ ਹੋਏ ਸੀਗੇ। ਤੇ ਫਿਰ ਉਹ ਟੀਕੇ ਫਰਿੱਜ 'ਚ ਰੱਖ ਗਿਆ ਸੀਗਾ ਤੇ ਅੱਜ ਸਵੇਰੇ ਹੁਣੇ ਲਾ ਕੇ ਗਿਆ ਡਾਕਟਰ। ਤੇ ਵੈਕਸੀਨੇਸ਼ਨ ਇਹਦੀ ਕੰਪਲੀਟ ਹੋ ਗਈ। ਆਪਾਂ ਸਾਲ ਤੋਂ ਇਹਦੇ ਵੈਕਸੀਨੇਸ਼ਨ ਕਰਵਾ ਦਿੰਦੇ ਨੇ, ਇੱਕ ਬਿਮਾਰੀਆਂ ਵਾਲਾ ਟੀਕਾ ਲੱਗਦਾ ਆ, ਉਹ ਲਵਾ ਦਈਦਾ, ਤੇ ਇੱਕ ਹਲਕਾ ਵਾਲਾ ਟੀਕਾ ਲੱਗਦਾ ਹੁੰਦਾ, ਉਹ ਲਵਾ ਦਈਦਾ ਸਾਲ ਤੋਂ। ਕਿਉਂਕਿ ਯਾਰ ਆਪਦੇ ਵੱਲੋਂ ਪੂਰੀ ਸੇਫਟੀ ਜ਼ਰੂਰੀ ਆ। ਕਈ ਵਾਰੀ ਚੌੜ ਕਰਦਾ ਹੀ, ਕਈ ਵਾਰੀ ਕਿਸੇ ਦੇ ਦੰਦ ਦੁੰਦ ਮਾਰਦੇ ਹਨਾ, ਤਾਂ ਇਹਦੇ ਟੀਕੇ ਲੱਗੇ ਹੋਣ ਤਾਂ ਚਲੋ ਗਾਂਹ ਵਾਲੇ ਨੂੰ ਬੰਦੇ ਨੂੰ ਖਤਰਾ ਨਾ ਹੋਵੇ ਹਨਾ। ਗਾਂਹ ਲਵਾਉਣੇ ਅਗਲੇ ਨਹੀਂ ਲਵਾਉਣੇ ਹਨਾ, ਉਹ ਵੱਖਰੀ ਗੱਲ ਆ, ਪਰ ਆਪਾਂ ਇਹਦੀ ਸੇਫਟੀ ਲਈ ਬਿਮਾਰੀਆਂ ਵਾਲਾ ਤੇ ਇੱਕ ਹਲਕਾ ਵਾਲਾ ਟੀਕਾ ਜ਼ਰੂਰ ਲਵਾਈਦਾ। ਚਲੋ ਜੀ, ਕਰਦੇ ਹਾਂ ਸ਼ੁਰੂ ਅੱਜ ਦਾ ਵਲੌਗ ਤੇ ਵੇਖਦੇ ਕੀ ਬਣਦਾ ਜੁੜਦਾ।
ਵੇਖੀ, ਲਾਲ ਰੰਗ ਹੈ ਕਿ ਸੰਤਰੀ ਹੈ?
ਕਿਹੜਾ? ਸਵੇਰੇ ਸਵੇਰੇ ਸੰਤਰੀ ਜਿਹਾ ਹੈ।
ਮੰਮੀ, ਲਾਲ ਵੀ ਪਿਆ ਆਪਣੇ ਉਹਦੇ, ਮੈਂ ਚਿਕਨ ਚ ਪਾਇਆ।
ਡੱਬੀ ਛੋਟੀ ਆ,
ਨਿੱਕੀ ਜਿਹੀ ਡੱਬੀ ਆ।
ਛੋਟੀ ਡੱਬੀ ਆ ਉਹ ਨਿੱਕੀ ਜੀ। ਸਵੇਰੇ ਸਵੇਰੇ ਕਲੀਗਸ ਲਈ ਚਿੱਲੀ ਬਣਾਈ ਜਾ ਰਹੀ ਹੈ।
ਕਿਉਂਕਿ ਉਹਨਾਂ ਨੇ ਮੇਰੇ ਬਰਥਡੇ ਤੇ ਕੁਝ ਖਾਦਾ ਨਹੀਂ ਸੀਗਾ।
ਹਾਂ, ਸੰਜੇ ਸਰ ਨੇ ਨਹੀਂ ਖਾਧਾ ਸੀ, ਇਸ ਕਰਕੇ ਉਹ ਕਹਿੰਦੇ ਵੀ ਤੁਸੀਂ
ਜਿਹੜੇ ਸੰਜੇ ਨੇ ਆਪਦੇ ਹੱਥਾਂ ਨਾਲ ਬਣਾ ਕੇ ਲਿਆਇਓ ਫਿਰ ਆਪਾਂ
ਬਣਾ ਕੇ ਲਿਆਇਓ। ਤੇ ਜਾਣ ਤੋਂ ਪਹਿਲਾਂ ਜੋਤ ਕਹਿੰਦੀ ਵੀ ਚਲੋ ਮੈਂ ਉਹਨਾਂ ਲਈ ਚਿੱਲੀ ਬਣਾ ਕੇ ਲਿਜਾਣੀ ਆ। ਤੇ ਚਲੋ ਜੀ, ਕਰਦੇ ਸ਼ੁਰੂ ਅੱਜ ਦਾ ਵਲੌਗ ਤੇ ਫਿਰ ਵੇਖਦੇ ਹਾਂ ਕੀ ਬਣਦਾ ਜੁੜਦਾ। ਅੱਜ ਮੌਸਮ ਮੀਂਹ ਦਾ ਬਣ ਰਿਹਾ, ਸ਼ਾਇਦ ਮੀਂਹ ਪੈ ਜਾਵੇ ਫੇਰ। ਅੱਜ ਆਪਾਂ ਸੱਚ ਕੁੜੀਆਂ ਦੇ ਸੰਧਾਰਿਆਂ ਦੀ ਤਿਆਰੀ ਵੀ ਕਰਨੀ ਆ, ਤੇ ਨਾਲੇ ਦੂਜਾ ਜੋਤ ਨੂੰ ਮੰਗਾ ਚੜਾ ਦਿਆਂਗੇ।
ਭੈਣ ਉਹਨਾਂ ਲਈ ਮੇਰਾ ਸੰਧਾਰਾ, ਮੇਰੇ ਤਾਂ ਪੇਕੇ ਇੱਥੇ ਹੀ ਆ।
ਤੇਰੇ ਪੇਕਿਆਂ ਨੂੰ ਪੁੱਛ ਸੰਧਾਰਾ ਤੇਰਾ, ਮੈਨੂੰ ਕੀ ਪਤਾ, ਉਹਨਾਂ ਦੇ ਸੰਧਾਰੇ ਤਾਂ ਆਪਦੇ ਬਣੇ ਪਏ ਆ।
ਮੇਰਾ ਸੰਧਾਰਾ ਆ
ਬਿਸਕੁਟ ਬਣਵਾ ਲਿਆ ਇੱਥੋਂ ਹੀ।
ਆ ਵਿਆਹ ਲਾ ਲਿਆ ਵਾਲਾ।
ਹਾਂ, ਇਹ ਢੱਕਣ ਹੈ ਨਹੀਂ, ਇਹ ਰੱਖੇ ਜਾ ਰਹੀ ਸੀ। ਆ ਵੀ ਮੈਂ ਲਈ।
ਇੰਨੀ ਘੈਂਟ।
ਸ਼ੁਰੂ ਤਾਂ ਕਰ ਲੈਣ ਦਿਓ।
2:45 ਹੋ ਗਏ, ਮੈਂ ਕਿਹਾ ਇੰਨੀ ਘੈਂਟ ਨੀਂਦ ਆਈ ਹੈ ਨਾ।
ਸੁੱਤੇ ਪਏ ਸੀ ਤੁਸੀਂ ਪਿੱਛੇ?
ਹਾਂ, ਤਕਦੀਰ ਕਾਰਟੂਨ ਦੇਖੀ ਜਾਂਦੀ ਸੀ, ਮੈਂ ਸੌਂ ਗਿਆ।
ਸਹੀ ਆ।
ਜੋਤ ਦੀ ਕਲਾਸ ਲਾ ਕੇ ਹੋ ਗਏ ਵਿਹਲੇ ਤੇ
ਅੱਜ ਮੈਂ 3D nail art ਦੀ ਜਿਹੜੀ ਹੈ ਸ਼ੁਰੂਆਤ ਕਰ ਲਈ ਆ।
ਹਾਂ, ਮਤਲਬ ਹੁਣ ਲਾਸਟ ਸਟੈਪ ਤੇ ਪਹੁੰਚ ਗਏ।
ਲਾਸਟ ਸਟੈਪ ਤੇ ਪਹੁੰਚ ਗਏ ਆ। ਇਹ ਵੀ ਮੈਂ 3D art ਤੇ ਉਹ ਜਿਹੜੇ ਹੁਣ ਚੱਲੇ ਆ New 3D art ਚੱਲੀ ਹੈ ਜਿਹੜੀ ਜੈਲ ਵਾਲੀ। ਪਹਿਲਾਂ ਮੈਂ ਕਰਨੀ ਆ ਪਾਊਡਰ ਵਾਲੀ, ਜਿਹੜੇ ਪਹਿਲਾਂ ਬਣਾਉਂਦੇ ਹੁੰਦੇ ਸੀ ਲੀਵ ਵਗੈਰਾ। ਉਸ ਤੋਂ ਬਾਅਦ ਕਰਨੀ ਆ ਜਿਹੜੀ ਹੁਣ ਤਕਨੀਕ ਨਵੀਂ ਚੱਲੀ ਆ। ਇਹ ਦੋ ਲਾਸਟ ਰਹਿ ਗਏ, ਬਾਕੀ ਆਪਣਾ ਸਾਰਾ ਹੋ ਗਿਆ ਆ ਡਨ।
ਡਨ।
ਕਰ ਤਾਂ ਮੈਂ ਮਹੀਨੇ ਚ ਲੈਣਾ ਸੀ।
ਤੇ ਨਿਬੜਦਾ ਇਹ ਲਾਲੀ ਦੇ ਵਿਆਹ ਤੋਂ ਮਹੀਨਾ ਬਾਅਦ ਹੀ ਜਾਣਾ ਸੀ, ਪਰ ਰੌਲਾ ਤਾਂ ਮਹੀਨਾ ਤਾਂ ਸੀ ਵਿਆਹ, ਹਾਂ ਮਹੀਨਾ ਤਾਂ ਸੀ ਆਏ ਹੀ ਨਹੀਂ।
ਹਾਂ, ਸਰਕਮਸਟੈਂਸਿਸ।
ਮਈ 'ਚ ਸ਼ੁਰੂ ਕੀਤਾ, ਫਿਰ ਮਈ 'ਚ ਵੀ ਤੁਹਾਨੂੰ ਪਤਾ ਉਲਝ ਗਏ ਸੀਗੇ। ਗਾਂਹ ਜੂਨ ਆਈ, ਜੂਨ 'ਚ ਫੇਰ ਉਲਝ ਗਏ। ਸੋ ਮਹੀਨੇ ਦੇ ਵਿੱਚ ਪੰਜ ਪੰਜ ਦਿਨ ਮਸਾਂ ਹੀ ਲੱਗਿਆ ਗਿਆ, ਤੇ ਉਹਦੇ ਕਰਕੇ ਫਿਰ ਇੰਨਾ ਲੰਮਾ ਖਿੱਚਿਆ ਗਿਆ ਕੰਮ।
ਹਾਂ ਹਾਂ, ਨਹੀਂ ਤਾਂ ਮਹੀਨੇ ਚ ਕਲੀਅਰ, ਜੇ ਮੈਂ ਡੇਲੀ ਕਲਾਸਿਸ ਲਾਉਂਦੀ ਮਹੀਨਾ ਇੱਕ, ਤਾਂ ਹੁਣ ਨੂੰ ਤਾਂ ਮੇਰਾ ਹੋ ਜਾਣਾ, ਕਿਉਂਕਿ ਮੈਂ ਨੇਲਸ ਅਪਲਾਈ ਕਰਨੇ ਤਾਂ ਮੈਨੂੰ ਲੱਗਦਾ 2-4 ਦਿਨਾਂ 'ਚ ਹੀ ਸਿੱਖ ਗਈ ਸੀਗੀ, ਵੀ ਬਹੁਤ ਫਾਸਟ ਕਰ ਲਿਆ ਸੀਗਾ।
ਹਾਂ ਫਿਰ ਤਾਂ
ਤੇ ਹੁਣ ਅੱਜ ਆਪਾਂ ਚੱਲੇ ਆ ਮੰਮੀਆਂ ਲਈ ਸੂਟ ਲੈਣ, ਕਿਉਂਕਿ ਕੋਟਲੀ ਵਾਲੀ ਮੰਮੀ ਨੂੰ ਐਤਕੀ ਲੈ ਕੇ ਨਹੀਂ ਦਿੱਤੇ ਸੀ ਗਰਮੀਆਂ ਦੇ ਸੂਟ, ਕਿਉਂਕਿ ਆਹੀ ਗਰਮੀਆਂ ਮੇਰਾ ਹੁੰਦਾ ਮੈਂ ਸੂਟ ਪਾਪੇ ਨੂੰ ਵੀ ਲੈ ਕੇ ਦਿੰਨੀ ਆ ਕੁੜਤੇ ਪਜਾਮੇ, ਤੇ ਮੰਮੀ ਨੂੰ ਵੀ ਲੈ ਕੇ ਦਿੰਨੀ ਆ।
ਗਰਮੀਆਂ ਦੇ ਸੂਟ,
ਤੇ ਐਤਕੀ ਬਸ ਉਲਝਾਈ ਇੰਨਾ ਪਿਆ ਹੋਇਆ ਸੀਗਾ ਕਿ
ਬਾਕੀ ਕੁਛ ਨਾ ਉਹ ਥੋੜਾ ਜਿਹਾ ਵੀ ਵਿਆਹ ਤੇ ਕੱਪੜੇ ਬਣਾਏ ਕਰਕੇ ਤੇ ਐਦਾਂ ਹੁੰਦਾ ਵੀ ਬਜ਼ੁਰਗਾਂ ਨੂੰ ਵੀ ਚੱਲ ਹੁਣੇ ਤਾਂ ਕੱਪੜੇ ਬਣਾਏ ਵੀ ਹਜੇ ਹੁਣ ਕੀ ਆ ਹਨਾ।
ਹਾਂ ਕੀ ਆ। ਹਾਂ, ਪਰ ਉਹ ਵਿਆਹ ਵਾਲੇ ਥੋੜੇ ਸੀਗੇ, ਮਤਲਬ ਹੈਵੀ ਆ ਉਹ, ਪਾਰਟੀ ਵੀਅਰ ਹੀ ਆਲਮੋਸਟ ਜਿਹੜੇ ਆ, ਵੀ ਉਹ ਹੁਣ ਪੈਂਦੇ ਨਹੀਂ ਹੈਗੇ ਏਦਾਂ।
ਤੇ
ਤੇ ਮੈਨੂੰ ਆਇਆ ਵੀ ਚਲੋ ਇੱਕ ਦੋ ਸੂਟ ਆਪਾਂ ਜਿਹੜੇ ਨਾਰਮਲ ਘਰੇ ਪਾਉਣ ਨੂੰ ਲੈ ਕੇ ਦੇ ਦਿੰਨੇ ਆ, ਵੀ ਉਹਦੇ ਨਾਲ ਕੀ ਹੋਊਗਾ, ਸੂਟ ਹੋ ਜਾਣਗੇ, ਹੋਰ ਕੀ ਹੋਣਾ। ਤੇ ਮੰਮੀ ਜਿਹੜੀ ਮੰਡੀ ਵਾਲੀ ਆ, ਉਹ ਵਿਚਾਰੀ ਸੂਟ ਹੀ ਨਹੀਂ ਚੱਕ ਕੇ ਲਿਆਈ ਸੀ ਉਦੋਂ ਹਫੜਾ ਦਫੜੀ ਚ, ਤਾਂ ਉਹ ਮੰਮੀ ਤਾਂ ਮੇਰੇ ਪਾ ਪੂ ਲੈਂਦੇ ਸੀ। ਤੇ ਮੰਮੀ ਕਹਿੰਦੀ ਵੀ ਮੈਨੂੰ 2-3 ਸੂਟ ਲਿਆ ਦੇ, ਵੀ ਫਿਰ ਮੈਂ ਸਮਾ ਕੇ ਚੱਲ ਪਾ ਲੂੰਗੀ, ਕਿਉਂਕਿ ਦਵਾਈ ਦਵੂਈ ਲੈਣ ਜਾਣਾ ਹੁੰਦਾ ਤਾਂ ਔਖਾ ਹੋ ਜਾਂਦਾ, ਫਿਰ ਕੱਪੜੇ ਨਹੀਂ ਹੁੰਦੇ। ਤੇ ਇੱਕ ਅਸੀਂ ਲੈਣਾ ਆ ਸੰਧਾਰੇ ਦਾ ਸਮਾਨ, ਉਹ ਮੈਂ ਸੋਚਿਆ ਵੀ ਕੁਛ ਡਿਫਰੈਂਟ ਕਰੀਏ, ਗੋਨਿਆਂ ਨੇ ਉਹ ਕਰਾਂਗੇ, ਉਹ ਤੁਹਾਨੂੰ ਦਿਖਾ ਦਾਂਗੇ ਵਲੌਗ 'ਚ ਵੀ ਆਪਾਂ ਕੀ ਕਰ ਰਹੇ ਆ, ਕਿਉਂਕਿ ਮਨਦੀਪ ਦਾ ਵੀ ਪਹਿਲਾ ਸੰਧਾਰਾ ਆ ਤੇ ਕਿਰਨਾ ਦੀਦੀ ਦਾ ਵੀ ਪਹਿਲਾ ਸੰਧਾਰਾ ਆ।
ਹਾਂ ਉਹ ਆਪਾਂ ਗੋਨਿਆਂ ਨੂੰ
ਕਿਰਨਾ ਦੀਦੀ ਹੁਣ ਇੱਥੇ ਹੈ ਨੀ ਗੇ, ਪਰ ਮੇਰਾ ਇਦਾਂ ਹੁੰਦਾ ਵੀ ਮੈਂ ਤਿੰਨਾਂ ਨੂੰ ਬਰਾਬਰ ਹੀ ਰੱਖਦੀ ਆ, ਵੀ ਕਦੀ ਮੇਰਾ ਇਹ ਨਹੀਂ ਹੋਇਆ ਵੀ ਮੈਂ ਇੱਕ ਲਈ ਚੀਜ਼ ਲੈ ਲਈ ਤਾਂ ਦੋ ਛੱਡ ਦਿੱਤੀਆਂ।
ਤੇ ਦੂਜੇ
ਜੇ ਮੈਂ ਲੈਣੀ ਆ ਤਾਂ ਮੈਂ ਤਿੰਨਾਂ ਲਈ ਲੈਣੀ ਆ, ਜੇ ਨਹੀਂ ਲੈਂਦੀ ਤਾਂ ਤਿੰਨਾਂ ਲਈ ਨਹੀਂ ਲੈਂਦੀ। ਤਾਂ ਇਦਾਂ ਕਦੀ ਹੋਇਆ ਨਹੀਂਗਾ ਵੀ ਮੈਂ ਉਹਨਾਂ ਦਾ ਕੋਈ ਵੀ ਦਿਨ, ਕਿਉਂਕਿ ਕੁੜੀਆਂ ਨੂੰ ਆਸ ਕਿਹਦੇ ਤੇ ਹੁੰਦੀ ਆ? ਮਾਂ-ਬਾਪ ਤੇ ਤੇ ਭੈਣ ਭਾਈਆਂ ਤੇ, ਪੇਕਿਆਂ ਤੇ ਆਸ ਹੁੰਦੀ, ਕਿਉਂਕਿ ਕੁੜੀਆਂ ਕਦੀ ਵੀ ਇਹ ਨਹੀਂ ਹੁੰਦੀਆਂ ਵੀ ਮੰਗ ਕੇ ਲੈਂਦੀਆਂ ਹੁੰਦੀਆਂ।
ਪੇਕਿਆਂ ਤੇ। ਹਾਂ
ਕਦੀ ਦੀਦੀ ਨੇ ਨਹੀਂ ਸਾਨੂੰ ਇਹ ਕਹਿਣਾ, ਮੈਨੂੰ ਮਨਦੀਪ ਨੇ ਨਹੀਂ ਕਹਿਣਾ ਵੀ ਭਾਬੀ ਮੈਨੂੰ ਆਹ ਲੈ ਕੇ ਦੇ, ਪਰ ਇੱਕ ਦਿਨ ਤਿਉਹਾਰ ਤੇ ਹੁੰਦਾ ਹੈ ਨਾ ਵੀ ਕੁੜੀ ਪਿਆਰ ਹੁੰਦਾ ਵੀ ਦਿਨ ਤਿਉਹਾਰ ਤੇ ਧੀਆਂ ਨੂੰ ਆਸ ਹੁੰਦੀ ਆ ਆਪਣੇ ਪੇਕਿਆਂ ਤੇ ਹਨਾ, ਵੀ ਉਹ ਆਉਣਗੇ ਜਾਂ ਕੋਈ ਦਿਨ ਤਿਉਹਾਰ ਮੇਰਾ ਮਨਾਉਣਗੇ।
ਪਿਆਰ ਹੁੰਦਾ ਤਾਂ ਇਹ ਤਾਂ ਕੀ ਦੇਣਾ ਵਾ।
ਸੋ ਮੈਨੂੰ ਵੀ ਇਹ ਹੁੰਦਾ ਵੀ ਮੈਂ ਉਹਨਾਂ ਦਾ ਹਰ ਇੱਕ ਦਿਨ ਤਿਉਹਾਰ ਸਪੈਸ਼ਲ ਰੱਖਾਂ। ਇਸ ਕਰਕੇ ਮੈਨੂੰ ਹੁੰਦਾ ਵੀ ਮੈਂ ਹਰੇਕ ਛੋਟੀ ਛੋਟੀ ਚੀਜ਼ ਜਿਹੜੀ ਆ ਉਹ ਵਧੀਆ ਤਰੀਕੇ ਨਾਲ ਕਰਾਂ। ਤੇ ਆਪਣੇ ਵੱਲੋਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਹਮੇਸ਼ਾ ਉਹਨੂੰ ਬਹੁਤ ਹੀ ਸੋਹਣੇ ਢੰਗ ਨਾਲ ਕਰਾਂ ਕਿ ਉਹਨਾਂ ਨੂੰ ਪਸੰਦ ਆਵੇ। ਤੇ ਚਾਹੇ ਇੱਥੇ ਕਿਰਨਾ ਦੀਦੀ ਹੈ ਨਹੀਂ, ਚਾਹੇ ਛੁੱਟੀਆਂ 'ਚ ਨਹੀਂ ਆਈ, ਬਟ ਫਿਰ ਵੀ ਆਪਾਂ ਉਹਦਾ ਸੂਟ ਬਣਾ ਕੇ ਰੱਖ ਦਿੱਤਾ ਸੀਗਾ ਕਿ ਜਦੋਂ ਉਹ ਆਉਣਗੇ ਤਾਂ ਆਪਾਂ ਉਹਦਾ ਉਹਨਾਂ ਨੂੰ ਦੇ ਦਾਂਗੇ। ਤੇ ਹੁਣ ਵੀ ਇਦਾਂ ਹੀ ਆ ਵੀ ਜਿਹੜਾ ਸੰਧਾਰੇ ਦਾ ਸਮਾਨ ਆਪਾਂ, ਕਿਉਂ ਬਿਸਕੁਟ ਨਹੀਂ ਦੇ ਸਕਦੇ ਦੀਦੀ ਨੂੰ, ਕਿਉਂਕਿ ਉੱਥੇ ਕੋਈ ਹੈ ਹੀ ਨਹੀਂਗਾ। ਤੇ ਜੇ ਬੀਬੀ ਵੀ ਹੁੰਦੇ ਫਿਰ ਅਸੀਂ ਚਲੋ ਬੀਬੀ ਨੂੰ ਦੇ ਆਉਣੇ ਸੀਗੇ ਹਨਾ, ਬਿਸਕੁਟ ਉੱਥੇ ਫੜਾਏ ਆਉਣੇ ਸੀ, ਪਰ ਹੁਣ ਕੋਈ ਹੈ ਨਹੀਂ। ਸੋ ਅਸੀਂ ਸੋਚਿਆ ਵੀ ਜਦੋਂ ਉਹ ਆਉਣਗੇ ਬਿਸਕੁਟ ਵਗੈਰਾ ਉਦੋਂ ਬਣਾ ਕੇ ਦੇ ਦਾਂਗੇ। ਕੇਰਾ ਆਪਾਂ ਜਿਹੜਾ ਸਮਾਨ ਲਾਲੀ ਤੇ ਵੱਡੀ ਦੀਦੀ ਲਈ ਲੈਣਾ ਆ, ਉਹੀ ਆਪਾਂ ਜਿਹੜਾ ਆ ਦੀਦੀ ਦਾ ਬਣਾ ਕੇ ਰੱਖ ਦਾਂਗੇ। ਸੋ ਇਹਦੇ ਨਾਲ ਕੀ ਹੁੰਦਾ ਵੀ ਉਹਨੂੰ ਉੱਥੇ ਬੈਠੀ ਨੂੰ ਇਹ ਨਾ ਲੱਗੇ ਵੀ ਮੈਂ ਬਾਹਰ ਸੀ, ਮੇਰੇ ਲਈ ਕੁਝ ਕੀਤਾ ਨਹੀਂ, ਵੀ ਉਹਨੂੰ ਵੀ ਸਪੈਸ਼ਲ ਫੀਲ ਹੋਣਾ ਚਾਹੀਦਾ, ਕਿਉਂਕਿ ਉਹਦਾ ਵੀ ਪਹਿਲਾ ਸੰਧਾਰਾ, ਪਹਿਲਾ ਵੀ ਹੋਵੇ ਦੂਜਾ ਵੀ ਹੋਵੇ, ਵੀ ਸੰਧਾਰਾ ਤਾਂ ਇੱਕ ਬਣਿਆ ਹੋਇਆ ਵੀ ਇਦਾਂ ਦਿੰਦੇ ਹੁੰਦੇ। ਤੇ ਮੇਰੇ ਪੇਕੇ ਤਾਂ ਮੇਰੇ ਕੋਲੇ ਬੈਠੇ ਆ, ਤੇ ਮੈਂ ਸਵੇਰੇ ਮੰਮੀ ਨਾਲ ਹੱਸੀ ਜਾਂਦੀ ਸੀ, ਮੈਂ ਕਿਹਾ ਮੰਮੀ ਮੇਰਾ ਸੰਧਾਰਾ, ਤੇ ਪਤਾ ਨਹੀਂ ਮੰਮੀ ਨੇ ਤਾਂ ਮੈਂ ਕਹਿੰਦੇ ਕੀ ਗੇਟਮੈਂਟ ਕੀਤੀ ਆ ਬਈ ਹੈਗੀ ਆ ਜਗ੍ਹਾ।
ਪਾਰਕਿੰਗ ਕਰਨੀ।
ਲੋ ਵੀ 3:45 ਹੋ ਗਏ ਤੇ ਮੰਮੀ ਹੋਰਾਂ ਵਾਸਤੇ ਸੂਟ ਵਗੈਰਾ ਤਾਂ ਲਿਆਂਦੇ ਤੇ ਘਰੇ ਚੱਲ ਕੇ ਦਿਖਾਉਣੇ ਉਹ ਵੀ। ਤੇ ਹੁਣ ਆਪਾਂ ਜਿਹੜਾ ਆ ਜੋਤ ਨੇ ਕੁਝ ਸਪੈਸ਼ਲ ਰੈਡੀ ਕਰਾਉਣਾ ਭੈਣਾਂ ਵਾਸਤੇ, ਉਹ ਚੱਲੇ ਆ ਹੁਣ ਭਰਾਵਾਂ ਦੀ ਹੱਟੀ ਤੇ। ਭਰਾਵਾਂ ਦੀ ਜਾਣਾ? ਠੀਕ ਆ, ਭਰਾਵਾਂ ਦੀ ਹੱਟੀ ਤੇ ਚੱਲੇ ਆ ਤੇ ਉਹ ਦੇਖਦੇ ਆ ਵੀ ਕੀ ਰੈਡੀ ਕਰਾਉਂਦੀ ਜੋਤ, ਕੀ ਕੀ ਅਲੱਗ ਹੀ ਆਈਡੀਆ ਹੁੰਦਾ ਇਹਦੇ ਕੋਲੇ ਆਲਵੇਜ਼। ਤੇ ਦਿਖਾਉਣੇ ਤੁਹਾਨੂੰ ਵੀ ਵੀ ਕੀ ਰੈਡੀ ਕਰਾਉਂਦੀ ਆ। ਹੈਂ?
ਉਹ ਮੈਂ ਇਹ ਸੋਚਿਆ ਆ ਵੀ ਇੱਕ ਜਿਵੇਂ ਜਿਹਦੇ ਚ ਆਪਾਂ ਬਾਈ ਦੀ ਪੋਸ਼ਾਕ ਨਹੀਂ ਪਾਈ ਸੀਗੀ, ਉਦਾਂ ਦਾ ਛੋਟਾ ਲੈ ਕੇ ਉਹਦੇ ਵਿੱਚ ਸਾਰਾ ਹੀ ਜਿਵੇਂ ਹੋ ਗਿਆ ਲਿਪਸਟਿਕ, ਨੇਲ ਪੇਂਟ, ਬੈਂਗਲਸ, ਇਦਾਂ ਦੀਆਂ ਚੀਜ਼ਾਂ ਪਵਾ ਕੇ ਇੱਕ ਉਹ ਤਿਆਰ ਕਰਾਵਾਂਗੇ।
ਠੀਕ। ਇੱਕ ਹੀ ਦੇ ਦੇਣੀ ਤਿੰਨਾਂ ਨੂੰ?
ਨਹੀਂ ਨਹੀਂ, ਤਿੰਨਾਂ ਦੀ ਅੱਡ ਅੱਡ।
ਅੱਛਾ, ਠੀਕ ਹੈ। ਅੱਛਾ, ਇਹ ਸਾਉਣ ਦੇ ਵਿੱਚ ਕੁੜੀਆਂ ਦਾ ਹਾਰ ਸ਼ਿੰਗਾਰ ਦਾ ਸਮਾਨ ਮਤਲਬ ਸਮਝ ਗਿਆ, ਸਮਝ
ਹਾਰ ਸ਼ਿੰਗਾਰ ਦਾ ਸਮਾਨ, ਹਾਂ। ਵਿਆਹੀਆਂ ਦਾ ਮਤਲਬ ਜਿਹੜਾ ਉਹਨਾਂ ਦੇ ਯੂਜ਼ ਦਾ ਸਮਾਨ ਹੋਇਆ, ਇਦਾਂ ਦੀਆਂ ਚੀਜ਼ਾਂ।
ਸਮਝ ਗਿਆ, ਸਮਝ ਗਿਆ ਜੀ, ਸਮਝ ਗਿਆ। ਚਲੋ
ਦੇਖਦੇ ਹਾਂ ਉੱਥੇ ਜਾ ਕੇ ਦਿਖਾਵਾਂਗੇ ਤੁਹਾਨੂੰ ਵੀ।
ਕੀ ਸਿਸਟਮ ਆ, ਚੱਲਦੇ ਆ। ਤਕਦੀਰ ਪਹਿਲਾਂ ਦੁਕਾਨ ਚ ਆਉਂਦੇ ਹੀ ਆਂਦੀ ਕਿ ਮੈਨੂੰ ਲੈ ਕੇ ਦਿਓ।
ਆ ਵੇਖ।
ਉਹ ਸੀ ਬਲੂ। ਕੰਨਾਂ ਤੇ ਨਹੀਂ ਟੰਗਣ ਵਾਲੇ ਹੈਗੇ।
ਪਿੰਕ।
ਦੇਖੀ ਇਹਨਾਂ ਦੇ ਸਾਈਜ਼ ਦੀ।
ਆ ਇਹਦੇ ਤੋਂ ਛੋਟਾ ਵੀ ਹੈਗਾ?
ਆਹ ਇੱਕ ਛੋਟਾ ਨਹੀਂ ਹੈ।
ਇਹੀ ਲਿਆਓ।
ਲੋ ਵੀ ਜਿਹੜੀ ਚੀਜ਼ ਜੋਤ ਬਣਾਉਣ ਲੱਗੀ ਆ ਨਾ।
ਇਹਦੇ ਕਲਰ ਨਹੀਂ ਗ੍ਰੀਨ ਹੈਗਾ। ਕਲਰ ਗ੍ਰੀਨ ਨਹੀਂ, ਰੈੱਡ ਹੈ ਸ਼ਾਇਦ।
ਗ੍ਰੀਨ ਆ।
ਗ੍ਰੀਨ।
ਨੋ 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 ਨੋ।
ਓਏ ਹਾਏ, ਭਾਰਾ ਹੀ ਬਹੁਤ ਹੈ ਸਮਾਨ। ਕੁੜੀਆਂ ਦੇ ਸੰਧਾਰਾ ਕਿਹੜਾ ਦੇਣਾ ਸੌਖਾ ਹੈ, ਭਾਰਾ ਬਹੁਤ ਹੋ ਜਾਂਦਾ ਸਮਾਨ।
ਨਾ ਬੜੀ ਬੜੀ ਆ।
ਚਲੋ।
ਜਾਓ।
ਆ ਜਾ।
ਨੇੜੇ ਹੀ ਆ ਕਿ ਦੂਰ ਆ?
ਚੱਲ ਜਾ।
ਰੋਣ ਲੱਗੇ।
ਮੰਮਾ ਪਾਪਾ ਵੀ ਨਾਲ ਚਾਹੀਦੇ ਆ। ਦੀਦੀ ਨਾਲ ਜਾ ਵੜਾ।
ਹੋਰ ਬੜੀ।
ਦੀਦੀ ਨੂੰ ਇੱਥੇ ਰੱਖ ਲਈਏ।
ਦੀਦੀ, ਦੀਦੀ ਨੂੰ।
ਦੀਦੀ ਵੀ, ਦੀਦੀ ਰੱਖ ਲੈ ਇੱਥੇ। ਨਹੀਂ ਨਹੀਂ, ਲਓ ਵੀ।
ਬਹੁਤ ਸੁਥਰੇ ਹੈ ਨਾ। ਆਹੀ ਸੂਟ ਆ।
ਹੋਰ ਚੁੰਨੀ ਆ, ਉਹ ਵੀ ਸੂਟ ਹੀ ਆ।
ਮੈਂ ਕਿਹਾ ਚੁੰਨੀ ਆ, ਮੈਂ ਡੋਲਿਆ ਮੈਂ ਕਿਹਾ
ਚੁੰਨੀ ਆ ਹੋਰ।
ਇੱਥੇ ਅੱਧਾ ਮੇਰਾ, ਅੱਧਾ ਤੇਰਾ।
ਅੱਛਾ, ਠੀਕ ਆ।
ਕਿਵੇਂ ਵੀ ਦੋ ਉਹ ਕਮੀਜ਼।
ਸਹੀ।
ਦੋ ਕਮੀਜ਼, ਸਲਵਾਰ ਆ ਗਈ।
ਦੋ ਕਮੀਜ਼ਾਂ। ਚੱਲ ਸਹੀ ਆ।
ਠੀਕ ਆ ਭੈਣ ਜੀ ਉਹ।
ਠੀਕ ਆ, ਵਧੀਆ ਬਈ।
ਬਹੁਤ ਸੋਹਣਾ, ਬਹੁਤ ਸੋਹਣਾ।
ਨਹੀਂ, ਇਹ ਤਾਂ ਟਰੇਆਂ ਦਾ ਕੀ ਦਿਖਾਉਣਾ ਹੈ?
ਸੰਧਾਰੇ ਲਈ ਲਿਆਂਦੀਆਂ ਟਰੇਆਂ ਇਹ।
ਅੱਛਾ।
ਤਿੰਨਾਂ ਲਈ ਇੱਕੋ ਜਿਹੀਆਂ। ਨਹੀਂ, ਲਾਲੀ ਦੀ ਅੱਡ ਆ,
ਅੱਛਾ।
ਹੂੰ।
ਉਹਨਾਂ ਦੋਨਾਂ ਦੀਆਂ ਇੱਕੋ ਜਿਹੀਆਂ।
ਇਹਨਾਂ 'ਚ ਕੀ ਪਾ ਦਊਂਗਾ?
ਆਹ ਵੇ ਸੋਹਣੀਆਂ ਪਟਾਰਾ।
ਸਮਾਨ। ਕੱਲ ਨੂੰ ਕਰਾਂਗੇ ਪੈਕ।
ਹਾਰ ਸ਼ਿੰਗਾਰ ਦਾ ਸਮਾਨ।
ਹੂੰ। ਹਾਂ ਜੀ।
ਆ ਬੰਦਾ ਹੈ।
ਬੰਗਾ। ਆ ਮੰਮੀ ਤੇਰੀਆਂ, ਆ ਮੰਮੀ ਤੇਰੀਆਂ। ਸਾਉਣ ਦਾ ਸੰਧਾਰਾ। ਆਹ ਵਿੱਚ ਪਰਾਂਦੀਆਂ। ਤਿੰਨਾਂ ਲਈ ਇੱਕੋ ਜਿਹਾ ਹੀ ਲਿਆਂਦਾ ਸਾਰਾ ਸਮਾਨ।
ਹੂੰ, ਵਧੀਆ।
ਆ ਪਰਸ ਤਿੰਨਾਂ ਲਈ।
ਅੱਛਾ।
ਹਾਂ, ਕੀ ਰੱਖਤਾ ਸਾਈਡ ਤੇ ਕਿ ਗੁੱਛੀ ਕਰ ਲਿਆ?
ਮੇਰੀਆਂ ਬੰਗਾਂ ਆ, ਮੇਰੀਆਂ ਬੰਗਾਂ ਆ।
ਆ ਮੈਂ ਆਪਦਾ ਹੀ ਕੁਝ ਲੈਣਾ ਸੀ ਆਪਦਾ।
ਸੰਧੂਰ।
ਤਿੰਨ, ਹਾਂ, ਤਿੰਨਾਂ ਲਈ ਸੰਧੂਰ।
ਆਪਦੀਆਂ ਤਾਂ ਮੰਗਾ ਲਿਆਈਏ ਕੱਲੀਆਂ।
ਆ ਤਿੰਨਾਂ ਲਈ ਲਿਪਸਟਿਕਾਂ।
ਆ ਕੀ?
ਸੰਧੂਰ।
ਅੱਛਾ।
ਤਿੰਨਾਂ ਦੀਆਂ
ਹੂੰ, ਪਾਸ਼।
ਇਹ ਫਿਰ ਇਹਨਾਂ 'ਚ ਹੀ ਹੋਣੀ ਪਾਇਆ ਫਿਰ।
ਚਲੋ। ਅੱਛਾ, ਬੰਗਾ।
ਬੰਗਾਂ।
ਇੱਕ ਆਹ ਰੱਖੀਆਂ
ਆਹ ਸਾਰੀਆਂ ਵਿੱਚ ਹੀ ਆ।
ਆ ਪਈਆਂ ਨੇ।
ਬਿੰਦੀਆਂ।
ਹੂੰ।
ਹੂੰ ਹੂੰ
ਠੀਕ ਆ।
ਹੂੰ।
ਇਹ ਤਿੰਨਾਂ ਬੀਬੀਆਂ ਦਾ, ਤਿੰਨ ਇਹ ਸਾਰੀਆਂ ਇਕੱਠੀਆਂ ਹੀ।
ਇੱਕ ਬੰਗਾ ਆ ਪਈਆਂ ਵਿੱਚ ਪਾ ਦੇ।
ਇਹ ਤਿੰਨਾਂ ਬੀਬੀਆਂ ਦਾ ਸੰਧਾਰਾ।
ਹੂੰ, ਠੀਕ ਠੀਕ ਹੈ, ਠੀਕ ਹੈ, ਰੰਗ ਵਸਦੇ ਰਹੋ।
ਸੋਹਣਾ ਸਮਾਨ।
ਐਂ ਬਸ ਮਹਾਰਾਜ ਤੁਹਾਡੇ ਨਾਲ ਘਰੇ। ਆਹ ਲੈ ਵਿੱਚੇ ਪਾ ਲਾ।
ਪਾ ਲਓ ਇਹ ਬੰਗਾ ਤੁਸੀਂ, ਸਾਉਣ ਚੜ ਗਿਆ ਆ।
ਤੁਸੀਂ ਤਾਂ ਪਾ ਲਓ।
ਲਿਆਓ ਫੜਾ ਦਿਓ ਹੁਣ ਸਮਾਨ।
ਸਮਾਨ ਦੇ।
ਤਿੰਨਾਂ ਲਈ ਇੱਕੋ ਜਿਹਾ ਲਿਆਂਦਾ ਸਮਾਨ। ਸਹੀ ਆ।
ਮੰਮੀ ਦੇ ਤਾਂ ਪਾਤੀਆਂ।
ਲੈ ਮੰਮੀ ਲਾਵਾਂ ਪਹਿਲਾਂ।
ਲੈ ਲਾ ਦੇ, ਆਹੀ ਨਹੀਂ ਲੈਂਦੀਆਂ, ਇਹ ਦੋ ਹੀ ਰਹਿ ਗਈਆਂ ਸੀ, ਸਾਲ ਭਰ ਕੱਟ ਜਾਂਦੀਆਂ ਮੇਰੇ ਵਾਂਗ ਇੱਧਰਲੇ ਹੱਥ। ਉੱਥੇ ਹੀ ਪਵਾ ਲਈ ਦੀ ਮੈਂ ਫਿਰ, ਗਈ ਦੀ ਮੇਚ ਦੀ ਮੈਂ ਪਵਾ ਲਈ ਘਰੇ ਆ ਕੇ ਉਹ।
ਇਹ ਤਾਂ ਮੰਮੀ ਬਿਨਾਂ ਉਹਦੇ ਤੋਂ ਵੀ ਲੱਥ ਜਾਣੀ ਸੀ ਲੋਸ਼ਨ।
ਨਹੀਂ, ਮੇਰੇ ਆਹ ਕੱਟੀਆਂ ਹੈ।
ਇਹ ਤਾਂ ਮੰਮੀ ਬਿਨਾਂ ਲੋਸ਼ਨ ਤੋਂ ਵੀ ਲੱਥ ਜਾਣੀ।
ਸਾਡਾ ਇਹ ਏਡੇ ਏਡੇ
ਆਡੀ ਹੈ ਅੱਗੇ ਮੈਂ ਤਾਂ
ਮੰਮੀ ਕਹਿੰਦੀ ਆ ਦੇ ਤੋਂ
ਸੱਚੀ ਆ ਬਾਹਾਂ
ਮਾਸ
ਇਹ ਦੂਜੀ।
ਤੇ ਤਾਂ ਹੈ ਨੀ ਗਾ
ਉਹ
ਮੈਂ ਕਿਹਾ
ਮਾਸ, ਸਾਰਾ ਹੱਥਾਂ ਤੇ ਇਕੱਠਾ ਹੋ ਗਿਆ।
ਮਾਸ
ਪਤਲਾ ਪਤਲੇ ਆ ਹੱਥ ਹੁੰਦਾ ਮੰਮੀ ਤੇਰੇ।
ਹੱਥ ਤਾਂ ਪਤਲੇ ਐ, ਸਾਰਾ ਹੱਥਾਂ ਤੇ ਹੀ ਉਹ ਹੋ ਗਿਆ, ਬਾਹਾਂ ਪਤਲੀਆਂ ਰਹਿ ਗਈਆਂ।
ਇੱਥੇ ਆਵਾਂ
ਆਹੋ ਮੰਮੀ ਤੁਸੀਂ ਉੱਧਰ ਜਾਣ।
ਆ ਲੈ ਇੱਥੇ ਲੈ।
ਇੱਕ ਮਿੰਟ ਮੰਮੀ ਨੇੜੇ ਆ ਜਾ।
ਇੱਥੇ ਆ।
ਲਾਲੀ ਦੇ ਵੀ ਕੰਘੀ ਆ।
ਉਹਦੇ ਵੀ ਹੱਥ ਫਿਰ ਲੰਮੇ ਆ ਨਾ।
ਕੰਘੀ ਮਤਲਬ ਕੀ ਹੁੰਦੀ ਆ?
ਆ ਵੇ।
ਆਡੀ ਜੀ ਹੈ ਭੈਣ ਜੀ, ਇਹਨੂੰ ਕੰਘੀ ਆ ਦੇ। ਮੈਂ ਤਾਂ ਬਹੁਤ ਟਾਈਮ ਲੱਗਦਾ ਉੱਥੇ, ਮੈਂ ਤਾਂ ਉਹਦਾ ਲਹੂ ਨਿਕਲਿਆ ਉੱਥੇ ਮੈਂ ਤਾਂ।
ਆ ਰੱਖੜੀਆਂ ਨੇ ਸਵਾਵਾਂਗੇ।
ਕਿਹੜਾ? ਸੁਰਖੀਆਂ ਤਾਂ ਮੰਮੀ ਪਈ ਜਾਂਦੀਆਂ ਆ। ਲਹੂ ਤੇਰੇ ਕੌਣ ਛੋਟੀ ਚੋਂ
ਗੱਗੂ ਨੂੰ ਫੋਨ ਕਰਾਂ।
ਕਰ।
ਬੜੀ ਨੂੰ ਹੁਣ ਛੱਡਿਆ ਬਈ ਅੱਜ ਸ਼ਾਮ ਨੂੰ, ਹੁਣ ਇਹਨੂੰ ਸਵੇਰ ਸ਼ਾਮ ਹੀ ਛੱਡਿਆ ਕਰਨਾ, ਕਿਉਂਕਿ ਨਾ ਚੱਲ ਜਾਂਦਾ ਆ। ਤੁਹਾਨੂੰ ਪਿਛਲੇ 2-3 ਦਿਨ ਅਸੀਂ ਦੱਸਿਆ ਨਹੀਂਗਾ ਵਲੌਗ ਦੇ ਵਿੱਚ, ਇਹ ਚਲ ਗਿਆ ਸੀਗਾ, ਫਿਰ ਮਸਾਂ ਭਾਲ ਕੇ ਲਿਆਂਦਾ, ਕਿਸੇ ਨੇ ਬੰਨ ਲਿਆ ਸੀਗਾ। ਤੇ ਚਲੋ ਹੁਣ ਤਾਂ ਲੱਭ ਗਿਆ, ਹੁਣ ਇਹਦੇ ਤੇ ਤਾਂ ਸਖਤੀ ਆ ਥੋੜੀ ਜਿਹੀ, ਸਖਤੀ ਦਾ ਪਹਿਰਾ ਦੇਣਾ ਪੈ ਰਿਹਾ। ਤੇ ਆਪਣੇ ਘਰੇ ਥੋੜੇ ਜਿਹਾ ਟਾਈਮ ਪਹਿਲਾਂ ਤੁਸੀਂ ਇਦੋਂ ਪਹਿਲਾਂ ਜਿਹੜੀ ਕਲਿੱਪ ਦੇਖੀ ਹੈਗੀ ਗੁੜੀਆ ਨਾਲ ਤਕਦੀਰ ਦੀ ਹਨਾ, ਤਾਂ ਉਹ ਆਪਣੇ ਵੀਰ ਆਏ ਸੀਗੇ ਦਾਨ ਸਿੰਘ ਵਾਲੇ ਤੋਂ ਮਿਲਣ, ਤਾਂ ਉਹ ਸਾਰੀ ਫੈਮਿਲੀ ਆਪਣੇ ਵਲੌਗ ਵੀ ਦੇਖਦੇ ਆ ਤੇ ਸਾਰੀ ਫੈਮਿਲੀ ਆਪਣੇ ਵਲੌਗ ਵੀ ਦੇਖਦੇ ਆ। ਤੇ ਇੱਕ ਦਿਨ ਸਾਨੂੰ ਗੋਨਿਆਣੇ ਮੰਡੀ ਫਾਟਕਾਂ ਦੇ ਕੋਲੇ ਮਿਲੇ ਵੀ ਸੀਗੇ। ਤੇ ਅੱਜ ਉਹਨਾਂ ਦਾ ਭੈਣ ਵਰਗਿਆਂ ਦਾ ਫੋਨ ਆਇਆ ਬੁਟੀਕ ਵਾਲੇ ਨੰਬਰ ਤੇ ਵੀ ਵੀਰੇ ਅਸੀਂ ਆਉਣਾ ਸੀਗਾ ਤੁਹਾਡੇ ਘਰ ਮਿਲਣ ਹਨਾ, ਤੇ ਅਸੀਂ ਕਿਹਾ ਵੀ ਚਲੋ ਆ ਜਾਓ ਜ਼ਰੂਰ। ਅਸੀਂ ਉਦੋਂ ਮੰਡੀ ਸੀਗੇ, ਮੈਂ ਕਿਹਾ ਵੀ ਹਜੇ ਤਾਂ ਅਸੀਂ ਮੰਡੀ ਆ, ਤੇ ਜਦੋਂ ਅਸੀਂ ਆ ਗਏ ਤਾਂ ਉਦੋਂ ਤੁਸੀਂ ਆ ਜਾਓ। ਤਾਂ ਚਲੋ ਉਹ ਆਏ ਤੇ ਬੈਠੇ, ਚਲੋ ਗੱਲਾਂ ਬਾਤਾਂ ਮਾਰੀਆਂ ਹਨਾ। ਇਹ ਸਾਡੇ ਲਈ ਬਹੁਤ ਵੱਡੀ ਗੱਲ ਆ ਵੀ ਜਦ ਸਾਰਾ ਪਰਿਵਾਰ ਜਿਹੜਾ ਸਾਨੂੰ ਦੇਖਦਾ ਹੋਵੇ ਹਨਾ, ਵੀ ਜਿੱਥੇ ਜਵਾਕ ਵੀ ਦੇਖਦੇ ਆ, ਔਰ ਉਹ ਕਹਿੰਦੇ ਵੀ ਸਾਡੀ ਕੁੜੀ ਸਾਨੂੰ ਕਹਿੰਦੀ ਆ ਵੀ ਜਿਹੜੀ ਬੱਚੀ ਸੀ ਛੋਟੀ, ਵੀ ਮੇਰੀ ਸਹੇਲੀ ਦਿਖਾਓ ਤਕਦੀਰ। ਤਕਦੀਰ ਨੂੰ ਆਂਦੀ, ਉਹ ਆਂਦੇ ਵੀ ਡੇਲੀ ਦੇਖਣਾ ਪਸੰਦ ਕਰਦੀ ਆ ਉਹ, ਭੈਣ ਦੱਸਦੇ ਸੀਗੇ। ਤੇ ਸਾਡੇ ਲਈ ਬਹੁਤ ਵੱਡੀ ਗੱਲ ਆ ਯਾਰ, ਇੰਨੇ ਜੋਗੇ ਅਸੀਂ ਹੈ ਨਹੀਂ ਜਿੰਨਾ ਤੁਸੀਂ ਪਿਆਰ ਕਰਦੇ ਹੋ ਹਨਾ। ਤੇ ਬਾਕੀ ਬਹੁਤ ਬਹੁਤ ਧੰਨਵਾਦ ਹੈ ਇਸ ਚੀਜ਼ ਲਈ ਹਨਾ, ਵੀ ਸਾਰੇ। ਤੇ ਇੱਕ ਆਪਣੇ ਦੂਜਾ ਆ ਜਾਓ ਤੁਸੀਂ ਤਾਂ। ਅੱਛਾ, ਤੇ ਇੱਕ ਆਪਣੇ ਮਾਮਾ ਜੀ ਨੂੰ ਚਾਨੀਆਂ ਵਾਲਿਆਂ ਨੂੰ ਟੱਕਰੇ ਸੀ ਆਪਣੇ ਸਬਸਕ੍ਰਾਈਬਰ, ਉਹ ਵੀ ਭੈਣ ਉੱਥੋਂ ਨੂਰ ਮਹਿਲ ਤੋਂ ਆ, ਉਹਨਾਂ ਦਾ ਨਾਂ ਮੇਰੇ ਦਿਮਾਗ ਚੋਂ ਨਿਕਲ ਗਈ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਉਹ ਮਾਮਾ ਜੀ ਹੋਰਾਂ ਨੂੰ ਟੱਕਰੇ ਸੀਗੇ ਤੇ ਉਹ ਡੈਡੀ ਦਾ ਹਾਲ ਚਾਲ ਪੁੱਛ ਰਹੇ ਸੀਗੇ। ਸੋ ਸਾਰੇ ਹੀ ਬਹੁਤ ਪਿਆਰ ਕਰ ਰਹੇ ਆ, ਠੀਕ ਆ। ਸਾਰੇ ਸਬਸਕ੍ਰਾਈਬਰਾਂ ਵੱਲੋਂ ਜਿਹੜਾ ਹਾਲ ਚਾਲ ਪੁੱਛਿਆ ਜਾ ਰਿਹਾ, ਬਹੁਤ ਬਹੁਤ ਧੰਨਵਾਦ ਆ ਬਾਈ। ਇੰਨੇ ਪਿਆਰ ਦੇ ਸਾਨੂੰ ਤੁਸੀਂ ਕਾਬਲ ਸਮਝਿਆ ਹਨਾ, ਵੀ ਅਸੀਂ ਇੰਨੇ ਜੋਗੇ ਹੈਗੇ ਹਨਾ, ਤੇ ਸਾਰੇ ਇੰਨਾ ਜ਼ਿਆਦਾ ਸਨੇਹ ਦਿਖਾਉਂਦੇ ਆ। ਤੇ ਕੱਲ੍ਹ ਮੈਂ ਵੀਡੀਓ ਜਿਹੜੇ ਕੱਲ੍ਹ ਵਲੌਗ 'ਚ ਦੱਸਿਆ ਸੀ ਮੇਰੇ ਪਥਰੀ ਆ ਨਾ, ਤਾਂ ਬਹੁਤ ਸਾਰਿਆਂ ਦੇ ਮੈਸੇਜ ਆ ਰਹੇ ਆ ਕਿ ਬਾਈ ਤੁਸੀਂ ਇੱਦਾਂ ਮਤਲਬ ਵੀ ਦਵਾਈ ਆਹ ਲੈ ਲਓ, ਆਹ ਲੈ ਲਓ, ਅੱਡ ਅੱਡ ਤਰ੍ਹਾਂ ਦੇ ਸੁਜੈਸ਼ਨ ਦੇ ਰਹੇ ਆ। ਸੋ ਬਹੁਤ ਬਹੁਤ ਧੰਨਵਾਦ ਆ ਉਸ ਗੱਲ ਲਈ ਬਾਈ ਵੀ ਤੁਸੀਂ ਇੰਨੀ ਫਿਕਰ ਕਰਦੇ ਹੋ ਸਾਡੀ। ਤੇ ਇਹ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ ਹਨਾ, ਵੀ ਇੱਕ ਕ੍ਰੀਏਟਰ ਲਈ, ਇੱਕ ਯੂਟਿਊਬਰ ਲਈ, ਕੋਈ ਵੀ ਕਿਸੇ ਪਲੇਟਫਾਰਮ ਤੇ ਕੰਮ ਕਰਦਾ ਤਾਂ ਉਹਦੇ ਲਈ ਇਹ ਬਹੁਤ ਵੱਡੀ ਗੱਲ ਹੁੰਦੀ ਆ। ਸੋ ਮੈਂ ਮਤਲਬ ਵੀ ਮੇਰੇ ਆਦਤ ਹੈ ਵੀ ਆਪਾਂ ਕਦੇ ਪੈਰ ਨਹੀਂ ਛੱਡੇ, ਬਸ ਵੀ ਆਪਾਂ ਨੂੰ ਇਹ ਹੁੰਦਾ ਵੀ ਜਦੋਂ ਕੋਈ ਪਿਆਰ ਕਰਨ ਵਾਲਾ ਟੱਕਰਦਾ ਤਾਂ ਆਪਾਂ ਉੱਡ ਕੇ ਮਿਲੀਦਾ, ਵੀ ਆਪਾਂ ਐ ਨਹੀਂ ਮੱਥੇ ਵੱਟ ਨਹੀਂ ਪਾਈਦਾ। ਤੇ ਬਸ ਧੰਨਵਾਦ ਹੈ, ਇਹੀ ਕਹਿ ਸਕਦੇ ਹਾਂ। ਤੇ ਹੁਣ ਮੰਮੀ ਹੋਰਾਂ ਦੇ ਵੰਗਾਂ ਵੁੰਗਾਂ ਚੜ੍ਹਾਤੀਆਂ ਜੋਤ ਨੇ ਆ ਕੇ, ਤੇ ਸਮਾਨ ਸੱਪਾ ਵੀ ਦਿਖਾਤਾ ਜਿਹੜਾ ਭੈਣਾਂ ਦਾ ਲੈ ਕੇ ਆਂਦਾ। ਅੱਜ ਆਪਾਂ ਸ਼ਾਪਿੰਗ ਸ਼ੂਪਿੰਗ ਕਰਕੇ ਆਂਦੀ, ਹੁਣ ਕੱਲ੍ਹ ਨੂੰ ਕਰਾਂਗੇ ਤਿਆਰੀਆਂ, ਕਿਉਂਕਿ ਬਿਸਕੁਟ ਵਗੈਰਾ ਕਢਾਉਣੇ ਆ ਹਜੇ, ਤੇ ਫਿਰ ਕੱਲ੍ਹ ਨੂੰ ਤਿਆਰੀਆਂ ਕਰਾਂਗੇ। ਤੇ ਫਿਰ ਪਰਸੋਂ ਤੋਂ ਵੇਖਾਂਗੇ ਵੀ ਕਿੱਧਰ ਜਾਣਾ ਪਹਿਲਾਂ, ਠੀਕ ਹੈ, ਜਿੱਧਰ ਲੋਟ ਲੱਗਿਆ ਤੇ ਜਿੱਧਰ ਮਤਲਬ ਜਿਵੇਂ ਦਾ ਟਾਈਮ ਹੋਇਆ ਫੋਨ ਕਰਨਾ ਪੈਣਾ ਪਹਿਲਾਂ ਹਨਾ, ਤੇ ਫੇਰ ਹੀ ਜਾਵਾਂਗੇ। ਤੇ ਸਾਉਣ ਚੜ੍ਹ ਗਿਆ ਤੇ ਬਈ ਇਹੀ ਹੁੰਦਾ ਕੁੜੀਆਂ ਨੂੰ ਵੀ ਚਲੋ ਮੋਹ ਪਿਆਰ ਦੀ ਗੱਲ ਹੈ ਯਾਰ, ਰਿਸ਼ਤੇ ਤਾਂ ਦੇਖੋ ਚੀਜ਼ਾਂ ਨਾਲ ਨਹੀਂ ਵਰਤਣਾ ਹੁੰਦਾ ਹਨਾ, ਜਾਂ ਇਹਨਾਂ ਚੀਜ਼ਾਂ ਨਾਲ ਐ ਨਹੀਂ ਹੁੰਦਾ ਵੀ ਕੋਈ ਬਾਹਲਾ ਜ਼ਿਆਦਾ ਹੋ ਜਾਂਦਾ ਜਾਂ ਬਾਹਲਾ ਘੱਟ ਰਹਿ ਜਾਂਦਾ ਹਨਾ, ਇਹ ਚੀਜ਼ ਨਹੀਂ ਹੁੰਦੀ। ਬਸ ਇੱਕ ਇਹ ਹੁੰਦਾ ਵੀ ਬਹਾਨਾ ਲਾ ਲਓ ਜਾਣ ਦਾ, ਚਲ ਬੰਦਾ ਮਿਲ ਆਉਂਦਾ, ਸੁੱਖ ਸਾਂਦ ਪੁੱਛ ਆਉਂਦਾ ਹਨਾ। ਤੇ ਚਲੋ ਇੱਕ ਧੀਆਂ ਨੂੰ ਆਸ ਜਿਹੀ ਹੁੰਦੀ ਹੈ ਵੀ ਹਾਂ ਚੱਲ ਮੇਰੇ ਪੇਕੇ ਆਉਣਗੇ ਹਨਾ, ਚਲੋ ਐਂ ਹੀ ਹੁੰਦਾ। ਤੇ ਚਲੋ ਜੀ ਹੁਣ ਆਪਾਂ ਇਹਨੂੰ ਭਜਾ ਲਈਏ। ਇੱਕ ਚੂੜੀ ਟੁੱਟ ਗਈ।
ਇੱਕ ਮੰਮੀ ਦੀ ਟੁੱਟੀ ਆ ਤੇ ਇੱਕ ਮੇਰੀ ਟੁੱਟੀ ਆ, ਦੂਜੀ ਮੰਮੀ ਦੀ ਨਹੀਂ ਟੁੱਟੀ, ਕੋਟਲੀ ਵਾਲੀ ਦੀ।
ਉਹਦੇ ਹੱਥ ਹੀ ਪਤਲੇ ਬਹੁਤ ਆ।
ਮੰਮੀ ਕਹਿੰਦੀ ਮੇਰੇ ਤਾਂ ਬਹੁਤ ਔਖੀ ਚੜ੍ਹਦੀ ਆ, ਮੈਂ ਕਿੰਨਾ ਸਾਰਾ ਲੋਸ਼ਨ ਲਾਤਾ ਤੇ ਜਦੋਂ ਮੈਂ ਚਲਾਈ ਸਿੱਧੀ ਚੜ੍ਹ ਗਈ।
ਸਾਈਜ਼ ਹੀ ਵੱਡਾ ਲਿਆਈ ਹੋਵੇਂਗੀ ਤੂੰ।
ਮੈਂ 2-8 ਲਿਆਈ ਆ। ਨਹੀਂ, 2-8 ਨਹੀਂ, 2-6 ਲਿਆਈ ਆ।
ਹਾਂ, ਫਿਰ ਤਾਂ
ਮੰਮੀ ਦੇ 2-6, ਹਾਂ, 2-6 ਆਉਂਦਾ ਮੰਮੀ ਦੇ।
ਕਰਨਾ ਵਾਲਾ ਸਾਈਜ਼।
ਮੰਮੀ 2-4 ਪਵਾਉਂਦੀ ਹੋਊਗੀ ਜਿਹੜੀ ਮੰਮੀ ਦੇ ਅੜਦੀ ਆ।
ਲੋ ਵੀ ਜੋਤ ਦੇ ਵੀ ਚੜਾਤੀਆਂ ਚੂੜੀਆਂ। ਤੇ ਸਾਡੀ ਇਦੋਂ ਪਹਿਲਾਂ ਬਹਿਸ ਚੱਲੀ ਜਾਂਦੀ ਸੀ ਵੀ ਸਾਵਣ ਹਜੇ ਚੜਿਆ ਨਹੀਂਗਾ, ਵੀ ਇਹ ਸੰਗਰਾਂਦ ਨਹੀਂ ਆਈ। ਤੇ ਜਦੋਂ ਨੈੱਟ ਤੇ ਵੇਹਣੇ ਆ ਤਾਂ ਸਾਉਣ 11 ਕੱਲ ਪਰਸੋਂ ਦਾ ਚੜਿਆ ਹੋਇਆ।
ਹਾਂ, ਸਟਾਰਟ।
ਤੇ ਜੇ ਡੈਰੀ ਤੇ ਵੇਹਣੇ ਆ ਤਾਂ ਹਜੇ 2-3 ਦਿਨਾਂ ਨੂੰ ਚੜੂਗਾ।
ਚਲੋ, ਸਾਡਾ ਤਾਂ ਚੜ ਗਿਆ ਸੀ, ਪਾ ਲਈਆਂ।
ਸੋ ਕੁਝ ਨਹੀਂ ਕਹਿ ਸਕਦੇ ਇਹਨਾਂ ਦੇ ਬਸ ਇਹਦਾ
ਕੁੜੀਆਂ ਦਾ ਹੁੰਦਾ ਊਂ ਚਾਅ ਲੜ।
ਕੋਈ ਚੱਕਰ ਨਹੀਂ ਹੈ।
ਚੱਲੀਏ ਸੂਟ ਫੜਾਉਣ ਹੁਣ।
ਬੜੀ ਬੈਠਾ ਰੋਟੀਆਂ ਖਾ ਕੇ। ਤੇ ਚਲੋ ਜੀ, ਕਰਦੇ ਹਾਂ ਅੱਜ ਦੇ ਵਲੌਗ ਨੂੰ ਖਤਮ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਤੇ ਪਿਛਲੇ ਵਲੌਗ ਤੇ ਬਹੁਤ ਸਾਰੇ ਕਮੈਂਟ ਆ ਰਹੇ ਆ, ਕੋਈ ਕਿਸੇ ਡਾਕਟਰ ਦਾ ਰੈਕਮੈਂਡੇਸ਼ਨ ਕਰ ਰਿਹਾ, ਕੋਈ ਦੇਸੀ ਦਵਾਈ ਦੀ ਰੈਕਮੈਂਡੇਸ਼ਨ ਕਰ ਰਿਹਾ। ਤੇ ਇੱਕ ਭਰਾ ਨੇ ਤਾਂ ਸਿਰਾ ਲਾਤਾ, ਕਹਿੰਦਾ ਵੀ ਦੂਜਾ ਇੱਕ ਭੈਣ ਨੇ ਸ਼ਾਇਦ ਮੈਸੇਜ ਕੀਤਾ ਇੰਸਟਾਗ੍ਰਾਮ ਤੇ, ਕਹਿੰਦੇ ਕਿ ਵੀ ਦੂਜਾ ਤੁਸੀਂ ਆਪਰੇਸ਼ਨ ਕਰਾ ਲਓ ਜਲਦੀ ਜਲਦੀ। ਉਹ ਨਹੀਂ ਭਰਾਵੋ, ਐਡਾ ਸੀਰੀਅਸ ਵੀ ਨਹੀਂ ਹੈਗਾ ਵੀ ਇਹ ਪਥਰੀ ਨਿਕਲ ਜਾਂਦੀ ਹੁੰਦੀ ਹੈ, ਗੁਰਦੇ ਦੀ ਪਥਰੀ ਦਵਾਈਆਂ ਨਾਲ ਨਿਕਲ ਜਾਂਦੀ ਹੈ। ਸੋ ਦਵਾਈਆਂ ਨਾਲ ਹੀ ਆਪਾਂ ਕੱਢਾਂਗੇ, ਆਪਰੇਸ਼ਨ ਨਹੀਂ ਕਰਾਉਣਾ। ਤੇ ਬਾਕੀ ਸਾਰੇ ਅੱਡ ਅੱਡ ਰੈਕਮੈਂਡੇਸ਼ਨ ਕਰ ਰਹੇ ਆ, ਉਸ ਗੱਲ ਲਈ ਬਹੁਤ ਬਹੁਤ ਧੰਨਵਾਦ ਭਰਾਵੋ, ਇੰਨਾ ਪਿਆਰ ਕਰਦੇ ਹੋ, ਇੰਨਾ ਫਿਕਰ ਕਰਦੇ ਹੋ। ਤੇ ਮਿਲਦੇ ਹਾਂ ਹੁਣ ਆਪਾਂ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਕਿੱਦਾਂ ਲੱਗਿਆ। ਤੇ ਅੱਜ ਆਪਾਂ ਗਏ ਨਹੀਂ ਸੀਗੇ ਸੈਰ ਕਰਨ, ਕਿਉਂ? ਕਿਉਂਕਿ ਮੈਨੂੰ ਇਹ ਸੀਗਾ, ਮੈਂ ਕਿਹਾ ਦਰਦ ਨਾ ਉੱਠ ਖੜੇ ਹਨਾ, ਤੇ ਪਰ ਸਵੇਰੇ ਜਾਵਾਂਗੇ, ਕਿਉਂਕਿ ਯਾਰ ਨਾਲ ਨਾਲ ਐਕਸਰਸਾਈਜ਼ ਤੇ ਲੀਵਰ ਦੀ ਵੀ ਜ਼ਰੂਰੀ ਹੈ ਨਾ ਐਕਸਰਸਾਈਜ਼। ਚਲੋ ਜੀ, ਬਾਏ ਬਾਏ, ਗੁੱਡ ਨਾਈਟ।